ਚੌਦਾਂ ਸੌ ਜੰਗਲੀ ਫੁੱਲਾਂ ਤੋਂ ਭਾਜੀ ਤਿਆਰ ਕੀਤਾ ਜਾਂਦਾ। ਐਕਸਪੋਰਟ ਕੁਆਲਿਟੀ ਸ਼ਹਿਦ ਆ ਜਿਹੜਾ ਪਹਿਲੀ ਵਾਰ ਆਪਾਂ ਹੁਸ਼ਿਆਰਪੁਰ ਦੇ ਵਿੱਚ ਇਹ ਸਟਾਲ ਇੱਥੇ ਸੇਲ ਵਾਸਤੇ।
ਕੀ ਬਾਤ ਹੈ।
ਤਿੰਨ ਸੌ ਪਲੱਸ ਫਾਰਮਰ ਜਿਹੜੇ ਹੈਗੇ ਆ, ਉਹ ਐਡ ਹੈਗੇ ਆ ਤੇ ਕੰਪਨੀ ਦੇ ਲ- ਜਿਹੜੇ ਫਾਰਮਰਸ ਦੇ ਪ੍ਰੋਡਕਟ ਜਿਹੜੇ ਹੈਗੇ ਆ, ਉਹ ਅਸੀਂ ਆਪਣੇ ਬੈਨਰ ਦੇ ਹੇਠ ਲਿਆ ਕੇ ਤੇ ਉਹਨਾਂ ਨੂੰ ਅ, ਇੱਕ ਪਲੇਟਫਾਰਮ ਪ੍ਰਦਾਨ ਕਰਦੇ ਆ।
ਮਸ਼ਰੂਮ ਆ, ਇਹ ਅਸੀਂ ਵੀਟ ਸਟਰਾ ਤੋਂ ਪਲੱਸ ਇਹਦੇ ਵਿੱਚ ਸਪਾਨ ਪਾ ਕੇ ਤਿਆਰ ਕਰਦੇ ਆ, ਜੋ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਤਿਆਰ ਫਰੂਟ ਆਉਣ ਲੱਗ ਪੈਂਦਾ।
ਠੀਕ ਹੈ ਜੀ।
ਤੇ ਜਿਹਦੀ ਇਹਦੀ ਫੂਡ ਵੈਲਿਊ ਬਹੁਤ ਜ਼ਿਆਦਾ ਆ।
ਸਾਡਾ ਪੰਜਾਬ ਦੇ ਵਿੱਚ ਸ਼੍ਰੀਨਗਰ ਜਿਹੜਾ ਬਣ ਗਿਆ ਆ ਇਹਨਾਂ ਬੂਟਿਆਂ ਦੇ ਕਾਰਨ। ਜਿਹੜੇ ਸਾਡੇ ਕਿਸਾਨ ਹੈਗੇ ਆ, ਉਹਨਾਂ ਨੂੰ ਮੋਲਟ ਹੋਣਾ ਪੈਣਾ ਆ, ਰਵਾਇਤੀ ਖੇਤੀ ਛੱਡ ਕੇ ਇਧਰਲੇ ਪਾਸੇ ਨੂੰ ਆਉਣ ਤਾਂ ਆ। ਇਹ ਵੀ ਜਿਹੜਾ ਆ ਸਕਸੈਸਫੁਲ ਜਿਹੜਾ ਪੰਜਾਬ ਦੇ ਵਿੱਚ ਹੋ ਜਾਂਦਾ ਆ। ਇਹਦੇ ਵਿੱਚ ਦੇਸੀ ਅੰਜੀਰ ਹੈਗੀ ਆ, ਇੱਕ ਤੁਰਕੀ ਦੀ ਵੈਰਾਈਟੀ ਹੈ ਮੇਰੇ ਕੋਲ।
ਤੇ ਜਿਹੜੇ ਜੰਗਲੀ ਜੀਵ ਕਹਿ ਲਓ, ਉਹਨਾਂ ਨੂੰ ਖੁਦ ਕਲੋਜ਼ਲੀ ਅਬਜ਼ਰਵ ਕਰਕੇ ਫੋਟੋਗ੍ਰਾਫਸ ਜਿਹੜੀਆਂ ਖਿੱਚੀਆਂ ਆ, ਉਸ ਤੋਂ ਬਾਅਦ ਇਹ ਗਿਫਟ ਆਈਟਮਸ ਬਣਾਈਆਂ ਆ। ਸਰਵਾਈਵਲ ਟੂਰ, ਮਤਲਬ ਕਿ ਜੰਗਲਾਂ ਦੇ ਵਿੱਚ ਕਿਵੇਂ ਸਰਵਾਈਵ ਕਰਨਾ, ਪੰਛੀਆਂ ਨੂੰ ਕਿਵੇਂ ਦੇਖਣਾ, ਤਾਂ ਗਾਈਡਡ ਆਰਕੀਓਲੋਜੀਕਲ ਟੂਰਸ। ਇਹਨਾਂ ਟੈਂਟਸ ਦੇ ਵਿੱਚ, ਕੈਂਪਿੰਗ ਟੈਂਟਸ ਦੇ ਵਿੱਚ ਹੀ ਫੋਰੈਸਟ ਏਰੀਆ ਦੇ ਵਿੱਚ ਆਪਾਂ ਸਟੇ ਕਰਾਉਂਦੇ ਆ। ਬਿਲਕੁਲ ਸੇਫ ਸਟੇ ਹੁੰਦੀ ਆ, ਫੈਂਸਡ ਹੁੰਦੀ ਆ, ਘੁੰਮਣਾ ਜੰਗਲ ਹੁੰਦਾ। ਬਾਕੀ ਇੱਕ ਪਾਰਟਿਕੂਲਰ ਜਗ੍ਹਾ ਦੇ ਉੱਤੇ ਆ ਕੇ ਖਾਣਾ ਪਾਣੀ ਸਾਰਾ ਬਣਾ ਕੇ ਬੋਨਫਾਇਰ ਦੇ ਦੁਆਲੇ ਬੈਠ ਕੇ ਕੁਝ ਜੰਗਲ ਸਟੋਰੀਆਂ ਦੀ ਸਾਂਝ, ਕੁਝ ਕੁਦਰਤ ਦੇ ਉੱਤੇ ਕਵਿਤਾਵਾਂ।
ਹਾਂਜੀ, Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਆਏ ਹਾਂ ਹੁਸ਼ਿਆਰਪੁਰ Nature Fest ਦੋ ਹਜ਼ਾਰ ਪੱਚੀ। ਹੁਸ਼ਿਆਰਪੁਰ ਦੇ ਵਿੱਚ ਅਸੀਂ ਆਏ ਹਾਂ ਤੇ ਅੱਜ ਤੁਹਾਨੂੰ Nature Fest ਦੇ ਵਿੱਚ ਕੁਝ ਕੁ ਸਟਾਲ ਦਿਖਾਵਾਂਗੇ, ਇੱਥੇ ਦੀਆਂ ਰੌਣਕਾਂ ਦਿਖਾਵਾਂਗੇ ਤੇ ਚਲੋ ਬਣੇ ਰਹੋ ਮੇਰੇ ਨਾਲ ਇਸ ਵਲੌਗ ਦੇ ਐਂਡ ਤੱਕ।
ਅੱਜ ਆਪਾਂ Nature Fest ਜਿਹੜਾ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਸੀਜ਼ਨ ਟੂ, ਉਹਦੇ ਵਿੱਚ ਆਪਾਂ ਇੱਥੇ ਖੜੇ ਲਾਜਵੰਤੀ ਸਟੇਡੀਅਮ ਹੁਸ਼ਿਆਰਪੁਰ ਦੇ ਵਿੱਚ। ਤੇ ਸਾਡਾ ਜਿਹੜਾ ਉਪਰਾਲਾ, ਉਹਦੇ ਬਾਰੇ ਥੋੜੀ ਜਿਹੀ ਗੱਲ ਕਰਨੀ ਚਾਹੂੰਗਾ। ਇਹ K three Nature Tribe, K three Nature Tribe ਦਾ ਮਤਲਬ ਹੈ ਕਿ ਇੱਕ ਕੈਂਪਿੰਗ ਟੂਰ ਆਰਗੇਨਾਈਜੇਸ਼ਨ ਕੰਪਨੀ ਹੈਗੀ ਹੈ, ਜਿਹੜੀ ਕਿਸਾਨਾਂ ਦੁਆਰਾ ਮਿਲ ਕੇ ਆਪਾਂ ਜਾਣੀ ਕਿ ਬਣਾਈ ਗਈ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ forest night camping, guided forest tour, nature meditation retreats, ਯਾਨੀ ਜੰਗਲਾਂ ਦੇ ਵਿੱਚ ਜਾ ਕੇ ਧਿਆਨ ਨੂੰ ਸਿੱਖਣਾ, ਜੰਗਲ ਸਰਵਾਈਵਲ ਟੂਰ, ਮਤਲਬ ਕਿ ਜੰਗਲਾਂ ਦੇ ਵਿੱਚ ਕਿਵੇਂ ਸਰਵਾਈਵ ਕਰਨਾ, ਪੰਛੀਆਂ ਨੂੰ ਕਿਵੇਂ ਦੇਖਣਾ, ਤਾਂ ਗਾਈਡਡ ਆਰਕੀਓਲੋਜੀਕਲ ਟੂਰਸ।
ਜੀ।
ਆਹ ਸਾਡੇ ਇਧਰ ਟੈਂਟ ਆ ਜੀ।
ਤੇ ਇਹਨਾਂ ਟੈਂਟਸ ਦੇ ਵਿੱਚ, ਕੈਂਪਿੰਗ ਟੈਂਟਸ ਦੇ ਵਿੱਚ ਹੀ ਫੋਰੈਸਟ ਏਰੀਆ ਦੇ ਵਿੱਚ ਆਪਾਂ ਸਟੇ ਕਰਾਉਂਦੇ ਆ। ਬਿਲਕੁਲ ਸੇਫ ਸਟੇ ਹੁੰਦੀ ਆ, ਫੈਂਸਡ ਹੁੰਦੀ ਆ, ਘੁੰਮਣਾ ਜੰਗਲ ਹੁੰਦਾ। ਬਾਕੀ ਇੱਕ ਪਾਰਟਿਕੂਲਰ ਜਗ੍ਹਾ ਦੇ ਉੱਤੇ ਆ ਕੇ ਖਾਣਾ ਪਾਣੀ ਸਾਰਾ ਬਣਾ ਕੇ ਬੋਨਫਾਇਰ ਦੇ ਦੁਆਲੇ ਬੈਠ ਕੇ ਕੁਝ ਜੰਗਲ ਸਟੋਰੀਆਂ ਦੀ ਸਾਂਝ, ਕੁਝ ਕੁਦਰਤ ਦੇ ਉੱਤੇ ਕਵਿਤਾਵਾਂ ਤੇ ਆਪਣੇ ਜੀਵਨ ਨੂੰ ਆਪਾਂ ਕਿਵੇਂ ਵਧੀਆ ਤਰੀਕੇ ਨਾਲ ਜੀਣਾ, ਇਹਦੀ ਜਾਣਕਾਰੀ ਕੁਦਰਤ ਤੋਂ ਆਪਾਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਦੇ ਨਾਲ ਹੀ ਮੈਂ ਤੁਹਾਨੂੰ ਲਿਜਾਣਾ ਚਾਹੂੰਗਾ ਇਧਰਲੇ ਪਾਸੇ, ਇਹ ਸਾਡਾ ਸਟਾਲ ਆ ਜੀ ਪ੍ਰੋਡਕਟਸ ਦਾ।
ਠੀਕ ਹੈ ਜੀ।
ਤੋ ਇਹ ਕੰਢੀ ਏਰੀਆ ਜਿਹੜੀ ਐਫ ਪੀ ਓ ਹੈਗੀ ਆ, ਯਾਨੀ ਕਿ ਫਾਰਮਰਸ ਪ੍ਰੋਡਿਊਸ ਆਰਗੇਨਾਈਜੇਸ਼ਨ। ਤੇ ਆਓ ਤੁਹਾਨੂੰ ਆਪਣੇ ਜਿਹੜੇ ਪ੍ਰੋਡਕਟਸ ਆਪਾਂ ਇੱਥੇ ਦਿਖਾਉਂਦੇ ਆ। ਆਹ ਤੁਸੀਂ ਦੇਖ ਸਕਦੇ ਹੋ ਜੀ ਬੱਲਾ ਇਧਰਲੇ ਪਾਸੇ, ਇਹ ਕੰਢੀ ਏਰੀਏ ਦੇ ਜਿਹੜੇ ਜੰਗਲਾਂ ਦੇ ਵਿੱਚ ਪੰਛੀ ਕਹਿ ਲਓ ਤੇ ਜਿਹੜੇ ਜੰਗਲੀ ਜੀਵ ਕਹਿ ਲਓ, ਉਹਨਾਂ ਨੂੰ ਖੁਦ ਕਲੋਜ਼ਲੀ ਅਬਜ਼ਰਵ ਕਰਕੇ ਫੋਟੋਗ੍ਰਾਫਸ ਜਿਹੜੀਆਂ ਖਿੱਚੀਆਂ ਆ, ਉਸ ਤੋਂ ਬਾਅਦ ਇਹ ਗਿਫਟ ਆਈਟਮਸ ਬਣਾਈਆਂ ਆ।
ਇਹ ਤੁਸੀਂ ਖਿੱਚੀਆਂ ਹੋਈਆਂ ਭਾਜੀ?
ਬਿਲਕੁਲ ਬਿਲਕੁਲ ਭਾਜੀ, ਮੇਰੀਆਂ ਆਪਣੀਆਂ ਖਿੱਚੀਆਂ ਹੋਈਆਂ, ਲੈਪਰਡਸ ਦੀਆਂ ਵੀ ਤੇ ਪੰਛੀਆਂ ਦੀਆਂ ਵੀ।
ਕੀ ਬਾਤ ਹੈ ਜੀ, ਅਮੇਜ਼ਿੰਗ,
ਔਰ ਅੱਠ ਦਸ ਸਾਲ ਲੱਗੇ ਜੀ ਇਸ ਮਿਹਨਤ ਨੂੰ ਜਾਨੀ ਕਰਦਿਆਂ ਕਰਦਿਆਂ ਜਿਹੜਾ ਇਹ ਰਿਜ਼ਲਟ ਸਾਡੇ ਕੋਲ ਆਇਆ।
ਕੀ ਬਾਤ ਹੈ ਜੀ।
ਔਰ ਇਸ ਦੇ ਨਾਲ ਹੀ ਤੁਸੀਂ ਇਹ ਟੀ-ਸ਼ਰਟਸ ਦੇਖੋਗੇ, ਇਹ ਵੀ ਸਾਰੇ ਨੈਚੁਰਲ ਜਿਹੜੇ ਬਰਡਸ ਆ, ਇਹ ਸਾਰੇ ਇੱਥੋਂ ਖਿੱਚੇ ਹੋਏ ਆ। ਹੁਣ ਜਿੱਦਾਂ ਆਹੀ ਆ ਭਾਜੀ, ਆਪਾਂ ਸੁਣਿਆ ਬਹੁਤ ਹੁੰਦਾ ਕਿ ਪਪੀਹਾ, ਠੀਕ ਹੈ ਨਾ ਜੀ, ਪਪੀਹੀ ਪਪੀਹਾ ਅੰਮ੍ਰਿਤ ਵੇਲੇ ਬੋਲਿਆ, ਪਰ ਆਪਾਂ ਨੂੰ ਪਤਾ ਨਹੀਂ ਵੀ ਪਪੀਹਾ ਹੁੰਦਾ ਕਿਦਾਂ ਦਾ ਆ।
ਜੀ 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 ਜੀ, ਕੀ ਬਾਤ ਹੈ
ਇਹਦੇ ਥੱਲੇ ਲਿਖਿਆ ਵੀ ਜਕੋਬਨ ਕੁੱਕੂ ਬਰਸਾਤੀ ਪਪੀਹਾ। ਤੋਂ ਬੇਸਿਕਲੀ ਇਹ ਸਾਰਾ ਨੇਚਰ ਅਵੇਅਰਨੈਸ ਪ੍ਰੋਗਰਾਮ ਆ ਵੀ ਜਿੱਥੇ ਅਸੀਂ ਕੁਦਰਤ ਨੂੰ ਪ੍ਰਮੋਟ ਕਰਨ ਲਈ ਕੁਦਰਤ ਦੇ ਨਾਲ ਸੰਬੰਧਿਤ ਜਿਹੜੇ ਗਿਫਟ ਬਣਾਏ ਆ, ਇਹ ਜਿੱਥੇ ਸਾਡੇ ਘਰਾਂ ਦੇ ਵਿੱਚ ਜਾਣ ਤੇ ਅਸੀਂ ਵੀ ਕੁਦਰਤ ਦੇ ਨਾਲ ਕਨੈਕਟ ਹੋਈਏ। ਇਸ ਦੇ ਨਾਲ ਹੀ ਸਾਡੇ ਜਿਹੜੇ ਕਿਸਾਨ ਹੈਗੇ ਆ, ਕਿਸਾਨ ਵੀਰ ਹੈਗੇ ਆ, ਉਹਨਾਂ ਦੇ ਖੇਤਾਂ ਦੀ ਜਿਹੜੀ ਉਪਜ ਵਾ, ਉੱਥੋਂ ਦੇ ਭਾਜੀ ਜਿਹੜੇ ਅਚਾਰ, ਮੁਰੱਬੇ, ਚਟਨੀਆਂ, ਠੀਕ ਹੈ ਨਾ ਜੀ।
ਜੀ। ਜੀ
ਤੇ ਆਹ ਦੇਖੋ ਅੰਬ ਪਾਪੜ, ਇਹ ਅੰਬ ਪਾਪੜ ਜਿਹੜੇ ਦੁਨੇਰਾ ਡਲਹੌਜੀ ਦੇ ਕੋਲ ਜਗ੍ਹਾ ਜੀ, ਉੱਥੋਂ ਆਏ ਆ ਇਹ।
ਜੀ ਜੀ ਜੀ,
ਕਿਉਂਕਿ ਜਿੱਦਾਂ ਅਸੀਂ ਇੱਧਰ ਪਿਕਲਸ ਬੜੇ ਨਾਰਮਲ ਤਰੀਕੇ ਨਾਲ ਘਰਾਂ 'ਚ ਬਣਾ ਲੈਂਦੇ, ਉਹ ਅੰਬ ਪਾਪੜ ਬਣਾ ਲੈਂਦੇ ਆ without any preservative, without any colour, ਠੀਕ ਹੈ ਨਾ ਜੀ।
ਬਿਲਕੁਲ। wow,
ਤੇ ਆਹ ਹੁਣ ਤੁਹਾਨੂੰ ਦਿਖਾਉਂਦੇ ਜੀ ਆਪਣਾ ਇੱਧਰ ਮਿਸਟਰ ਪੰਜਾਬ ਕੰਢੀ ਦਾ ਜਿਹੜੀ ਸ਼ਹਿਦ, ਇਹ ਚੌਦਾਂ ਸੌ ਜੰਗਲੀ ਫੁੱਲਾਂ ਤੋਂ ਭਾਜੀ ਤਿਆਰ ਕੀਤਾ ਜਾਂਦਾ। ਐਕਸਪੋਰਟ ਕੁਆਲਿਟੀ ਸ਼ਹਿਦ ਆ ਜਿਹੜਾ ਪਹਿਲੀ ਵਾਰ ਆਪਾਂ ਹੁਸ਼ਿਆਰਪੁਰ ਦੇ ਵਿੱਚ ਇਹ ਸਟਾਲ ਇੱਥੇ ਸੇਲ ਵਾਸਤੇ ਯਾਨੀ ਕਿ ਲਗਾਇਆ ਆ।
ਕੀ ਬਾਤ ਹੈ ਜੀ।
ਇਸ ਦੇ ਨਾਲ ਹੀ ਢਿੰਗਰੀ ਮਸ਼ਰੂਮ, ਆਸਟ੍ਰਿਚ ਮਸ਼ਰੂਮ ਕਹਿੰਦੇ ਆ, ਇਹ ਵੀ ਸਾਡੇ ਕਿਸਾਨਾਂ ਨੇ ਇੱਥੇ ਆਪ ਉਗਾਈ ਹੈ, ਇਹਨੂੰ ਟ੍ਰੇਡ ਨਹੀਂ ਕਰਦੇ।
ਇਹ ਤਾਂ ਕਾਫੀ ਬੈਨੀਫੀਸ਼ੀਅਲ ਹੁੰਦੀ ਹੈ ਜੀ।
ਬਹੁਤ ਬੈਨੀਫਿਟ, ਨਿਊਟ੍ਰੀਸ਼ਨ ਨਿਊਟ੍ਰੀਸ਼ਨ ਵੈਲਿਊ ਬਹੁਤ ਜ਼ਿਆਦਾ ਹੁੰਦੀ ਜੀ ਇਹਦੇ ਵਿੱਚ, ਤੇ ਵਿਟਾਮਿਨ ਨਿਊਟਰੀ ਨਿਊਟ੍ਰੀਐਂਟਸ ਬਹੁਤ ਹੁੰਦੇ ਆ।
ਜੀ ਜੀ ਜੀ, ਠੀਕ ਹੈ ਜੀ।
ਤੇ ਬਾਕੀ ਆ ਸਾਡੇ ਪਲਾਂਟਸ ਹੈਗੇ ਆ, ਇਹ ਸਾਡੇ ਪਿੰਡ ਧੂਤ ਕਲਾਂ ਦੇ ਵਿੱਚ ਨਰਸਰੀ ਆ, ਇੱਧਰ ਵੀ ਪਲਾਂਟਸ ਹੈਗੇ ਆ, ਬਾਹਰ ਵੀ ਪਏ ਆ, ਇੱਥੋਂ ਵੀ ਤੁਸੀਂ ਕਵਰ ਕਰ ਸਕਦੇ ਆ।
ਵਾਓ, ਅੱਛਾ ਜੀ, ਹਾਂਜੀ ਹਾਂਜੀ ਹਾਂਜੀ। ਮੈਂ ਇੱਥੇ ਦੇਖਿਆ ਤੁਸੀਂ ਪਲਾਂਟਸ ਰੱਖੇ ਹੋਏ ਕਾਫੀ, ਤੇ ਉਹਦੇ ਵਿੱਚ ਨਾ ਮੇਰੀ ਖਾਸ ਧਿਆਨ ਮੇਰਾ ਗਿਆ ਜੀ ਐਪਲ ਦੇ ਜਿਹੜੇ ਕੁਝ ਕੁ ਵੈਰਾਈਟੀਆਂ ਹੈਗੀਆਂ ਆ, ਐਮ ਐਚ ਨੜਿੰਨਵੇਂ, ਹੋਰ ਵੀ ਐਪਲ ਪਲਾਂਟ ਤੁਸੀਂ ਰੱਖਿਆ ਅੰਨਾ।
ਬਿਲਕੁਲ ਜੀ। ਜੀ, ਅੰਨਾ ਵੈਰਾਈਟੀ ਹੈਗੀ ਹੈ, ਡੋਰਸੈਟ ਗੋਲਡਨ ਹੈਗੀ ਹੈ
ਹਾਂਜੀ, ਮੈਂ ਇਹ ਜਾਣਨਾ ਚਾਹੁੰਦਾ ਖਾਸ ਤੌਰ ਤੇ ਐਪਲ ਬਾਰੇ।
ਜੀ।
ਇਹ ਤਾਂ ਹੈ ਜੀ ਠੰਡੇ ਇਲਾਕੇ ਦਾ ਜੋ ਮੈਂ ਸੁਣਿਆ ਐਪਲ ਹੈ ਨਾ, ਤੇ ਪੰਜਾਬ 'ਚ ਮੈਂ ਕਦੀ ਦੇਖੇ ਨਹੀਂ ਵੀ ਕਿਤੇ ਐਪਲ ਵਧੀਆ ਹੁੰਦੇ ਹੋਣ ਕਿਤੇ, ਤੇ ਕੀ ਇਹ ਕਾਮਯਾਬ ਆ?
ਬਿਲਕੁਲ ਬਿਲਕੁਲ ਸਰ ਜੀ। ਸਰ ਇਦਾਂ ਹੈ ਕਿ ਐਪਲ ਦੀਆਂ ਬਹੁਤ ਸਾਰੀਆਂ ਵੈਰਾਈਟੀਆਂ ਹੈ ਜਿਹੜੀਆਂ ਸ਼੍ਰੀਨਗਰ ਦੇ ਵਿੱਚ ਹੁੰਦੀਆਂ ਆ, ਪਰ ਉਹਨਾਂ ਦੇ ਵਿੱਚੋਂ ਤਿੰਨ ਅਜਿਹੀਆਂ ਵੈਰਾਈਟੀਆਂ ਆ ਜਿਨ੍ਹਾਂ ਨੂੰ ਅਸੀਂ ਰਾਜਸਥਾਨ ਦੇ ਵਿੱਚ ਵੀ ਉਗਾ ਸਕਦੇ ਹਾਂ, ਹਰਿਆਣਾ ਸਟੇਟ ਦੇ ਵਿੱਚ ਵੀ ਉਗਾ ਸਕਦੇ ਹਾਂ ਔਰ ਬੜੇ ਆਰਾਮ ਨਾਲ ਅਸੀਂ ਪੰਜਾਬ ਦੇ ਵਿੱਚ ਹੀ ਉਗਾ ਸਕਦੇ ਹਾਂ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਗਰ ਆਪਾਂ ਹ- ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਚੌਹਾਲ ਦੇ ਨਜ਼ਦੀਕ ਬਰੋਟੀ ਪਿੰਡ ਪੈ ਜਾਂਦਾ ਆ।
ਜੀ।
ਉੱਥੇ ਤਿੰਨ ਏਕੜ ਜਿਹੜਾ ਬਾਗ ਲੱਗਾ ਹੋਇਆ ਐਪਲ ਦਾ, ਔਰ ਜਿਹੜਾ ਕਿ ਪਿਛਲੇ ਦੋ ਹਜ਼ਾਰ ਅੱਠ ਤੋਂ ਚੱਲ ਰਿਹਾ, ਬਹੁਤ ਵਧੀਆ ਸਕਸੈਸਫੁਲ ਚੱਲ ਰਿਹਾ।
ਅੱਛਾ ਜੀ। ਠੀਕ ਹੈ ਜੀ।
ਔਰ ਉੱਥੇ ਵੀ ਇਹ ਤਿੰਨ ਵੈਰਾਈਟੀਆਂ ਜਿਹੜੀਆਂ ਲੱਗੀਆਂ ਹੋਈਆਂ।
ਓਕੇ ਜੀ।
ਇਹਨਾਂ ਦੇ ਵਿੱਚ ਜਿਹੜੀਆਂ ਤਿੰਨ ਵੈਰਾਈਟੀਆਂ ਗਰਮ ਇਲਾਕੇ ਦੀਆਂ, ਹੌਟ ਕਲਾਈਮੇਟ ਦੀਆਂ ਹੈਗੀਆਂ, ਇਹਦੇ ਵਿੱਚ ਅੰਨਾ ਵੈਰਾਈਟੀ ਹੈਗੀ ਆ, ਐਚ ਐਮ ਨੜਿੰਨਵੇਂ ਵੈਰਾਈਟੀ ਹੈਗੀ ਆ ਔਰ ਡੋਰਸੈਟ ਗੋਲਡਨ ਹੈਗੀ ਆ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਇਹ ਤਿੰਨੋਂ ਵੈਰਾਈਟੀਆਂ ਜਿਹੜੀਆਂ ਹੌਟ ਕਲਾਈਮੇਟ ਦੀਆਂ ਹੈਗੀਆਂ, ਜਿਹੜੀਆਂ ਕਿ ਪੰਜਾਬ ਦੇ ਵਿੱਚ ਆਰਾਮ ਨਾਲ ਚੱਲਦੀਆਂ।
ਠੀਕ ਹੈ ਜੀ। ਅੱਛਾ ਜੀ।
ਤੁਸੀਂ ਦੇਖੋਗੇ ਕਿ ਅਹ, ਜਿਹੜੇ ਪ- ਪੌਦੇ ਹੈਗੇ, ਪਲਾਂਟ ਹੈਗੇ ਆ, ਇਹ ਅਸੀਂ ਗਰੋ ਬੈਗ ਦੇ ਵਿੱਚ ਲਗਾਏ ਹੈਗੇ ਆ ਔਰ ਇਹਨਾਂ ਨੂੰ ਇਸ ਟਾਈਮ ਫਲਾਵਰ ਜਿਹੜਾ ਆ ਰਿਹਾ ਆ।
ਜੀ। ਹੂੰ ਹੂੰ ਹੂੰ।
ਇਹ ਜਿੰਨੇ ਇਹ ਜਿੰਨੇ ਵੀ ਇਹ ਨੋਟਸ ਬਣੇ ਹੋਏ ਆ ਇਹ ਪਲਾਂਟਸ ਦੇ ਉੱਤੇ, ਇਹ ਸਾਰੇ ਫਲਾਵਰ ਵਾਲੇ ਆ, ਫਰੂਟ ਵਾਲੇ ਹੈਗੇ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਅਗਲੇ ਅੱਠ ਸਾਲ ਤੱਕ ਇਹ ਜਿਹੜਾ ਫਰੂਟ ਚੱਲਦਾ ਰਹੇਗਾ ਇਹਦੇ ਉੱਤੇ ਔਰ ਇਹਨੂੰ ਅਸੀਂ ਆਰਾਮ ਨਾਲ ਜਿਹੜਾ ਹੈ ਇਹਨੂੰ ਉਗਾ ਸਕਦੇ ਆ।
ਠੀਕ ਹੈ ਜੀ। ਅੱਛਾ ਜੀ।
ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ ਕਿ ਅੱ- ਪਹਿਲਾਂ ਤਾਂ ਸਾਨੂੰ ਅਹ, ਸ਼੍ਰੀਨਗਰ ਜਾਣਾ ਪੈਂਦਾ ਸੀ, ਉੱਥੇ ਸਾਨੂੰ ਦੇਖਣੇ ਪੈਂਦੇ ਸੀ ਬੂਟੇ, ਪਰ ਅੱਜ ਸਾਡਾ ਪੰਜਾਬ ਦੇ ਵਿੱਚ ਸ਼੍ਰੀਨਗਰ ਜਿਹੜਾ ਬਣ ਗਿਆ ਆ ਇਹਨਾਂ ਬੂਟਿਆਂ ਦੇ ਕਾਰਨ।
ਠੀਕ ਹੈ ਜੀ। ਜੀ ਜੀ ਜੀ। ਜੀ। ਕਿਆ ਬਾਤ ਹੈ ਜੀ। ਇਹ ਮੈਂ ਵੈਸੇ ਦੇਖਣਾ ਚਾਹਾਂਗਾ ਕਿ ਵੀ ਜਿੱਥੇ ਕਿਤੇ ਲੱਗੇ ਹੋਇਆ ਇਹ ਇਹ ਕਦੋਂ ਕੁ ਨੂੰ ਇਹਨਾਂ ਦੀ ਮਤਲਬ ਕਿ ਇਹਨਾਂ ਨੂੰ ਫਲ ਆਉਂਦਾ ਆ, ਪੈਂਦਾ ਆ?
ਸਰ, ਇਸ ਟਾਈਮ ਇਹਦਾ ਜਿਹੜਾ ਹੈਗਾ ਨਾ ਫਰੂ ਅਹ, ਫੁੱਲ ਆ ਰਿਹਾ ਆ।
ਜੀ। ਫਰੂਟ, ਹਾਂਜੀ।
ਤੁਸੀਂ ਮੇਰੀ ਨਰਸਰੀ 'ਚ ਵੀ ਵਿਜ਼ਿਟ ਕਰਿਓ।
ਠੀਕ ਹੈ ਜੀ।
ਮੇਰੇ ਕੋਲ ਇਹ ਹੈਗੇ ਆ ਜਿਹੜੇ ਇਹ ਪਲਾਂਟ ਹੈਗੇ ਆ, ਇਹ ਹੈਗੇ ਆ ਰੂਟ ਸਟਾਕ ਦੇ ਉੱਤੇ।
ਜੀ। ਠੀਕ ਹੈ ਜੀ।
ਮੇਰੇ ਕੋਲ ਉੱਥੇ ਟਿਸ਼ੂ ਕਲਚਰ ਪਲਾਂਟ ਵੀ ਹੈਗੇ ਆ, ਜਿਹੜੇ ਕਿ ਬਹੁਤ ਛੋਟੀ ਗਰੋਥ ਦੇ ਵਿੱਚ ਵੀ ਫਰੂਟ ਨਾਲ ਭਰੇ ਹੋਏ ਆ, ਫਲ ਦੇ ਅਹ ਫੁੱਲਾਂ ਦੇ ਨਾਲ ਇਸ ਟਾਈਮ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਆ।
ਤਾਂ ਇਹਦਾ ਜਿਹੜਾ ਫਲ ਹੈਗਾ ਆ, ਉਹ ਜੂਨ ਮਹੀਨੇ ਦੇ ਵਿੱਚ ਪੱਕ ਜਾਏਗਾ।
ਜੀ। ਠੀਕ ਹੈ ਜੀ, ਤੇ ਜੂਨ ਮਹੀਨੇ ਆ ਕੇ ਦੇਖਾਂਗੇ ਜ਼ਰੂਰ ਜੀ ਤੁਹਾਡੇ ਕੋਲ।
ਹਾਂਜੀ, ਇਹਦੀ ਖਾਸ ਗੱਲ ਇਹ ਹੈਗੀ ਇਸ ਪਲਾਂਟ ਦੀ ਕਿ ਜਿਹੜਾ ਸ਼੍ਰੀਨਗਰ ਵਾਲਾ ਐਪਲ ਹੈਗਾ ਆ, ਉਹ ਆਪਣਾ ਜਿਹੜਾ ਹੈਗਾ ਸਤੰਬਰ ਦੇ ਵਿੱਚ ਫਰੂਟ ਉਹਦਾ ਉਤਰਦਾ ਆ, ਪਰ ਜੂਨ ਜੁਲਾਈ ਦੇ ਵਿੱਚ ਜਿਹੜਾ ਹੈਗਾ ਇਹਦਾ ਰੇਟ ਬਹੁਤ ਹਾਈ ਹੁੰਦਾ ਆ।
ਹਾਂਜੀ। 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 ਠੀਕ ਹੈ ਜੀ।
ਆਪਣੇ ਇੱਧਰ ਢਾਈ ਤਿੰਨ ਸੌ ਰੁਪਏ ਕਿਲੋ ਮਿਲਦਾ ਆ ਤੇ ਸਾਡਾ ਜਿਹੜਾ ਪੰਜਾਬ ਵਾਲਾ ਐਪਲ ਆ, ਇਹ ਹੁੰਦਾ ਹੀ ਜੂਨ ਦੇ ਵਿੱਚ ਜਾ ਕੇ, ਜਦੋਂ ਕਿ ਰੇਟ ਇਹਦਾ ਪੀਕ ਦੇ ਉੱਤੇ ਹੁੰਦਾ ਹੈ।
ਜੀ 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 ਜੀ। ਹਾਂਜੀ ਹਾਂਜੀ। ਨਹੀਂ ਚਲੋ, ਬਹੁਤ ਵਧੀਆ ਲੱਗਾ ਇਹ ਜਾਣ ਕੇ, ਦੇਖਾਂਗੇ ਜ਼ਰੂਰ ਜੀ ਆ ਕੇ।
ਜੀ, ਜ਼ਰੂਰ ਸਰ, ਜ਼ਰੂਰ, ਮੋਸਟ welcome.
ਬਹੁਤ ਸੋਹਣੀ ਗੱਲ ਲੱਗੀ ਇਹ, ਬਹੁਤ ਇੱਕ ਪੰਜਾਬੀਆਂ ਦੇ ਲਈ ਕਹਿ ਸਕਦੇ ਹਾਂ, ਪੰਜਾਬ ਦੇ ਵਿੱਚ ਕੋਈ ਇੱਦਾਂ ਦੇ ਮਤਲਬ ਕਿ ਪ੍ਰੋਡਕਟਸ ਹੋਣ ਲੱਗ ਪੈਣ ਤੇ ਕਾਫੀ ਬੈਨੀਫੀਸ਼ੀਅਲ ਆ ਕਾਫੀ।
ਬਿਲਕੁਲ ਬਿਲਕੁਲ। ਇਹ ਥੋੜਾ ਜਿਹਾ ਆਪਾਂ ਨੂੰ ਅਹ, ਜਿਹੜੇ ਸਾਡੇ ਕਿਸਾਨ ਹੈਗੇ ਆ, ਉਹਨਾਂ ਨੂੰ ਮੋਲਡ ਹੋਣਾ ਪੈਣਾ ਆ, ਰਵਾਇਤੀ ਖੇਤੀ ਛੱਡ ਕੇ ਇਧਰਲੇ ਪਾਸੇ ਨੂੰ ਆਉਣ ਤਾਂ ਆ।
ਜੀ। ਜੀ।
ਹੁਣ ਮੇਰੇ ਕੋਲ ਇੱਥੇ ਭਾਜੀ ਜਾਪਾਨੀ ਫਰੂਟ ਵੀ ਹੈਗਾ ਆ, ਜਿਹਨੂੰ ਪਰਸਿਮਨ ਕਹਿ ਦਿੰਦੇ ਆ।
ਅੱਛਾ ਜੀ, ਅੱਛਾ, ਠੀਕ ਆ। ਅੱਛਾ ਜੀ।
ਇਹ ਵੀ ਜਿਹੜਾ ਆ ਸਕਸੈਸਫੁਲ ਜਿਹੜਾ ਪੰਜਾਬ ਦੇ ਵਿੱਚ ਹੋ ਜਾਂਦਾ ਆ ਤਿਆਰ, ਕਿਉਂਕਿ ਮੈਂ ਜਿਹੜੀਆਂ ਵੈਰਾਈਟੀਆਂ ਰੱਖੀਆਂ ਹੋਈਆਂ, ਯੂਨੀਕ ਵੈਰਾਈਟੀਆਂ ਰੱਖੀਆਂ ਹੋਈਆਂ ਅਲੱਗ ਤੋਂ, ਜਿਹੜੀਆਂ ਤੁਹਾਨੂੰ ਆਮ ਨਰਸਰੀਆਂ ਦੇ ਵਿੱਚ ਬਹੁਤ ਘੱਟ ਮਿਲਣਗੀਆਂ।
ਜੀ ਜੀ ਜੀ।
ਠੀਕ ਹੈ, ਇਹਦੇ ਵਿੱਚ ਮੇਰੇ ਕੋਲ ਅੰਜੀਰ ਦੀਆਂ ਦੋ ਵੈਰਾਈਟੀਆਂ ਹੈਗੀਆਂ।
ਅੱਛਾ ਜੀ।
ਇਹਦੇ ਵਿੱਚ ਦੇਸੀ ਅੰਜੀਰ ਹੈਗੀ ਹੈ, ਇੱਕ ਤੁਰਕੀ ਦੀ ਵੈਰਾਈਟੀ ਹੈ ਮੇਰੇ ਕੋਲ।
ਅੱਛਾ ਜੀ।
ਤੁਸੀਂ ਮੇਰੀ ਨਰਸਰੀ ਆਓਗੇ ਤਾਂ ਮੇਰੇ ਕੋਲ ਅੰਗੂਰਾਂ ਦੀਆਂ ਤਿੰਨ ਵੈਰਾਈਟੀਆਂ ਤੁਹਾਨੂੰ ਮਿਲ ਜਾਣਗੀਆਂ, ਜਿਹਦੇ ਵਿੱਚ ਦੁ- ਦਿੱਲੀ ਪੂਸਾ ਵੈਰਾਈਟੀ ਹੈਗੀ ਆ, ਬਲੈਕ ਅੰਗੂਰ ਮਿਲ ਜਾਣਗੇ।
ਕਿਆ ਬਾਤ।
ਇੱਕ ਬੜੀ ਲੇਟੈਸਟ ਮੈਂ ਆਸਟ੍ਰੇਲੀਆ ਤੋਂ ਇੰਪੋਰਟ ਕਰਵਾਈ ਸੀਗੀ, ਅ, ਆਸਟ੍ਰੇਲੀਅਨ ਅੰਗੂਰ, ਅ, ਜਿਹੜੇ ਪਿੰਕ ਕਲਰ ਦੇ ਹੁੰਦੇ, ਜਿਨ੍ਹਾਂ ਦੀ ਵਾਈਨ ਬਣਦੀ ਹੈ, ਉਹ ਮੇਰੇ ਨਰਸਰੀ ਵਿੱਚ ਲੱਗੀ ਹੋਈ ਹੈ ਵੇਲ।
ਅੱਛਾ ਜੀ। ਅੱਛਾ ਜੀ, ਕਿਆ ਬਾਤ ਆ।
ਉਹ ਸੀਡਲੈਸ ਹੁੰਦੀ ਆ, ਔਰ ਉਹਦੇ ਜਿਹੜਾ ਕਲਰ ਆ ਪਿੰਕ ਹੁੰਦਾ ਆ ਔਰ ਉਹਦੀ ਮਿਠਾਸ ਇੰਨੀ ਕੁ ਜ਼ਿਆਦਾ ਹੈ, ਤੁਸੀਂ ਉਹਦੇ ਨਾਲ ਦੇ ਅੰਗੂਰ ਖਾਦੇ ਨਹੀਂ ਹੋਣੇ।
ਕੀ ਬਾਤ ਹੈ ਜੀ।
ਮੇਰਾ ਨਾਮ ਮਨਮੋਹਨ ਸਿੰਘ ਖਾਲਸਾ, ਪਿੰਡ ਬੁਗਰਾ, ਜ਼ਿਲ੍ਹਾ ਹੁਸ਼ਿਆਰਪੁਰ ਦਾ ਮੈਂ ਰਹਿਣ ਵਾਲਾ। ਮੈਂ ਖੁੰਬਾਂ ਦੀ ਅਤੇ ਗੁੜ ਦੀ, ਆਰਗੈਨਿਕ ਗੁੜ ਅਤੇ ਹਲਦੀ ਦੀ ਖੇਤੀ ਕਰਦਾ। ਆ ਜਿਹੜੀ ਆਰਗੈਨਿਕ ਮਸ਼ਰੂਮ ਆ, ਇਹ ਅਸੀਂ ਵੀਟ ਸਟਰਾ ਤੋਂ ਪਲੱਸ ਇਹਦੇ ਵਿੱਚ ਸਪਾਨ ਪਾ ਕੇ ਤਿਆਰ ਕਰਦੇ ਆ, ਜੋ ਪੰਦਰਾਂ ਤੋਂ ਵੀਹਾਂ ਦਿਨਾਂ ਦੇ ਵਿੱਚ ਤਿਆਰ ਫਰੂਟ ਆਉਣ ਲੱਗ ਪੈਂਦਾ।
ਹਾਂਜੀ, ਠੀਕ ਹੈ ਜੀ।
ਤੇ ਜਿਹਦੀ ਇਹਦੀ ਫੂਡ ਵੈਲਿਊ ਬਹੁਤ ਜ਼ਿਆਦਾ ਆ, ਜਿੱਦਾਂ ਹਾਰਟ ਅਟੈਕ ਦੇ ਲਈ ਇਹਦੀ ਮੈਡੀਸਨ ਵੀ ਬਣਦੀ ਆ।
ਠੀਕ ਹੈ ਜੀ।
ਜਿਹੜੀਆਂ ਲੇਡੀਜ਼ ਪ੍ਰੈਗਨੈਂਟ ਨਹੀਂ ਹੁੰਦੀਆਂ, ਉਹਨਾਂ ਲਈ ਵੀ ਇੱਕ ਰਾਮਬਾਣ ਆ ਇਹ।
ਠੀਕ ਹੈ ਜੀ।
ਤੇ ਫਿਰ ਇਹ ਹ- ਇਹ 'ਚ ਵਿਟਾਮਿਨ ਡੀ ਆ, ਜਿਹੜਾ ਕਿਸੇ ਸਬਜ਼ੀ ਦੇ ਵਿੱਚ ਵੀ ਵਿਟਾਮਿਨ ਡੀ ਨਹੀਂ ਹੈ।
ਹਾਂਜੀ, ਠੀਕ ਹੈ ਜੀ।
ਤੇ ਦੂਜੇ ਨੰਬਰ ਤੇ ਗੁੜ ਆ। ਗੁੜ ਅਸੀਂ ਆਰਗੈਨਿਕ ਗੁੜ ਆਪ ਤਿਆਰ ਕਰਦੇ ਆ।
ਅੱਛਾ ਜੀ, ਦਿਖਾਇਓ ਜੀ ਥੋੜਾ ਜਿਹਾ ਇੱਧਰ ਨੂੰ, ਮੇਰੇ ਦਰਸ਼ਕਾਂ ਨੂੰ ਦਿਖਾ ਦਿਓ।
ਪਹਿਲਾ ਕਮਾਦ ਜਿਹੜਾ।
ਇਹ ਬਿਲਕੁਲ ਵੀ ਇਹਨੂੰ ਕੁਝ ਨਹੀਂ ਪਾਇਆ ਹੁੰਦਾ ਜੀ?
ਨਹੀਂ, ਕੁਛ ਕੁਛ ਨਹੀਂ, ਪੰਜਾਬ ਦਾ ਪ੍ਰੋਡਕਟ, district Hoshiarpur.
ਇਹ ਆਪਣੇ ਪੰਜਾਬ ਦਾ ਹੀ ਪ੍ਰੋਡਕਟ ਹੈ ਇਹ। ਮੈਂ ਤਾਂ ਉਦਾਂ ਸੁਣਿਆ ਜੀ ਪੰਜਾਬ ਦੇ ਵਿੱਚ ਕੋਈ ਇਦਾਂ ਦੀ ਹੈ ਹੀ ਨਹੀਂ ਜਗ੍ਹਾ ਕਿ ਜਿੱਥੇ ਪੈਸਟੀਸਾਈਡ ਵਗੈਰਾ ਯੂਜ਼ ਨਹੀਂ ਕਰਦੇ।
No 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 no, ਮੋਸਟ welcome, ਜਦੋਂ ਮਰਜ਼ੀ ਆ ਸਕਦੇ ਆ।
ਫਿਰ ਮੈਂ ਦੇਖਣ ਆਵਾਂ ਤੁਹਾਡੇ ਕੋਲ? ਚਲੋ ਠੀਕ ਆ ਜੀ। ਆਹ ਆ ਜੀ ਗੁੜ ਤੁਹਾਡਾ ਹੈ ਆਰਗੈਨਿਕ।
ਆਰਗੈਨਿਕ ਗੁੜ ਆ ਜੀ ਇਹ।
ਇਹਦਾ ਰੇਟ ਕੀ ਆ ਜੀ?
ਇਹਦਾ ਅਸੀਂ ਰੇਟ ਸੌ ਰੁਪਈਆ ਰੱਖਿਆ ਕਿਲੋ।
ਠੀਕ ਆ ਜੀ। ਤੇ ਤੁਹਾਡੀ ਜਿਹੜੀ ਆ ਮਸ਼ਰੂਮ ਆ, ਇਹਨੂੰ ਕਿਸ ਕੀ ਕਿਹੜੀ ਮਸ਼ਰੂਮ ਕਹਿੰਦੇ ਤੁਸੀਂ?
ਇਹਨੂੰ ਔਸਟਰ ਮਸ਼ਰੂਮ ਕਹਿੰਦੇ ਆ, ਉੱਦਾਂ ਪੰਜਾਬ ਦੇ ਵਿੱਚ ਇਹਨੂੰ ਢਿੰਗਰੀ ਮਸ਼ਰੂਮ ਨੂੰ ਅਹ, ਦੱਸਦੇ ਆ।
ਆ ਵੀ ਆਸਟ੍ਰੇਲੀਆ ਜਿਹੜੀ ਪੈਕਟਾਂ 'ਚ ਰੱਖੀ ਆ।
ਇਹ ਹਾਂ, ਇਹ ਪੈਕਟ ਔਸਟਰ ਮਸ਼ਰੂਮ ਆ ਜੀ। ਇਹ ਸਿਰਫ ਡਿਸਪਲੇ ਕਰਨ ਦੇ ਲਈ ਮੈਂ ਲਿਆਂਦਾ ਆ।
ਠੀਕ ਆ ਜੀ।
ਤੇ ਆਹ ਆਰਗੈਨਿਕ ਹਲਦੀ ਆ, ਜੇ ਉਹ ਪੰਜਾਬ ਯੂਨੀਵਰਸਿਟੀ ਤੋਂ ਪੰਜਾਬ ਨੰਬਰ ਦੋ ਇਹ ਬੀਜ ਤੋਂ ਤਿਆਰ ਕਣਕ ਕਰਦੇ ਹਾਂ ਅਸੀਂ।
ਅੱਛਾ ਜੀ। ਠੀਕ ਆ ਜੀ।
ਤੇ ਇਹਦਾ ਅਸੀਂ ਪ੍ਰੋਸੈਸਿੰਗ ਪਲਾਂਟ ਛੋਟਾ ਜਿਹਾ ਲਾਇਆ।
ਅੱਛਾ ਜੀ।
ਤੇ ਮੈਂ ਬੀਬੀਐਮਬੀ ਚੋਂ ਰਿਟਾਇਰ ਆ।
ਅੱਛਾ ਜੀ।
ਮੇਰਾ ਇੱਕ ਮਿਸ਼ਨ ਆ ਵੀ ਪਿਓਰ ਚੀਜ਼ ਲੋਕਾਂ ਦੇ ਵਿੱਚ ਦਿੱਤੀ ਜਾਵੇ, ਜਿਸ ਦੇ ਨਾਲ ਅਸੀਂ ਸਮਾਜ ਦੇ ਚੰਗਾ ਸਮਾਜ ਸਿਰਜ ਸਕੀਏ ਜੀ।
ਹੂੰ ਜੀ। ਨਹੀਂ ਠੀਕ ਆ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ।
ਤੇ ਤੇ ਬਾਕੀ ਸਾਡੇ ਮੈਡਮ ਜੀ ਪਿੰਡ ਮੈਲੀ ਤੋਂ, ਇਹ ਵੱਖ-ਵੱਖ ਤਰ੍ਹਾਂ ਦੇ ਅਚਾਰ ਤਿਆਰ ਕਰਦੇ ਆ ਪਿਛਲੇ ਵੀਹ ਪੱਚੀ ਸਾਲ ਤੋਂ ਇਹ ਲੱਗੇ ਹੋ ਆ।
ਹਾਂਜੀ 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 ਠੀਕ ਹੈ, ਠੀਕ ਹੈ ਜੀ।
ਬਾਕੀ ਇਹਨਾਂ ਦਾ ਬਹੁਤ ਵਧੀਆ, ਜਾਣੀ ਕਿ ਸਾਨੂੰ ਕੇ ਵੀ ਕੇ ਬਾਹੋਵਾਲ, ਪੰਜਾਬ ਯੂਨੀਵਰਸਿਟੀ, ਇਹ ਸਾਰੇ ਸਾਨੂੰ ਐਪਰੀਸ਼ੀਏਟ ਕਰਦੇ ਰਹਿੰਦੇ ਆ।
ਹਾਂਜੀ,
ਤੇ ਹੁਣ ਅਸੀਂ ਡੀਸੀ ਸਾਹਿਬ ਦੇ ਦੂਜੇ ਤੇ ਇੱਥੇ ਅਸੀਂ ਸਟਾਲ ਲਾਈ ਹੋਇਆ ਜੀ।
ਬਹੁਤ ਵਧੀਆ ਜੀ,
ਬਹੁਤ ਬਹੁਤ ਧੰਨਵਾਦ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੀ ਗੱਲ ਹੈ ਜੀ, ਬਹੁਤ ਸੋਹਣੀ। ਠੀਕ ਹੈ ਜੀ,
ਪਹਿਲੇ ਤਾਂ ਮੈਂ ਅਮਨਦੀਪ ਸਿੰਘ Jaja Vlogger ਜਿਹੜੇ ਹੈਗੇ ਆ, ਉਹਨਾਂ ਦਾ ਸਵਾਗਤ ਕਰਦਾ ਸਾਡੇ ਸਟਾਲ ਦੇ ਉੱਤੇ ਆਉਣ ਦਾ। ਸਾਡਾ ਸਟਾਲ ਹੈਗਾ ਦਸੂਹਾ ਬਾਸਮਤੀ ਪ੍ਰੋਡਿਊਸਰ ਕੰਪਨੀ ਲਿਮਟਿਡ ਦਾ ਤੇ ਆਪਾਂ ਇਸ ਵੇਲੇ ਖੜੇ ਆ Nature Fest Hoshiarpur ਦੋ ਹਜ਼ਾਰ ਪੱਚੀ ਦੇ ਵਿੱਚ, ਸੀਜ਼ਨ ਦੋ ਦੇ ਵਿੱਚ।
ਠੀਕ ਹੈ ਜੀ।
ਸਰ, ਇੱਥੇ ਪੂਰੀਆਂ ਰੌਣਕਾਂ ਲੱਗੀਆਂ ਪਈਆਂ। ਇੱਥੇ ਜਿਹੜੀ ਸਾਡੀ ਕੰਪਨੀ ਹੈਗੀ ਹੈ ਦਸੂਹਾ ਬਾਸਮਤੀ ਪ੍ਰੋਡਿਊਸਰ ਕੰਪਨੀ ਲਿਮਟਿਡ, ਇਹ ਤਿੰਨ ਸੌ ਪਲੱਸ ਫਾਰਮਰ ਦੀ ਆਪਣੀ ਕੰਪਨੀ ਹੈਗੀ ਹੈ। ਇਹ ਸਾਡੀ ਕੰਪਨੀ ਦੇ ਤਿੰਨ ਸੌ ਪਲੱਸ ਫਾਰਮਰ ਜਿਹੜੇ ਹੈਗੇ ਆ, ਉਹ ਐਡ ਹੈਗੇ ਆ ਤੇ ਕੰਪਨੀ ਦੇ ਦ- ਜਿਹੜੇ ਫਾਰਮਰਸ ਦੇ ਪ੍ਰੋਡਕਟ ਜਿਹੜੇ ਹੈਗੇ ਆ, ਉਹ ਅਸੀਂ ਆਪਣੇ ਬੈਨਰ ਦੇ ਹੇਠ ਲਿਆ ਕੇ ਤੇ ਉਹਨਾਂ ਨੂੰ ਅ, ਇੱਕ ਪਲੇਟਫਾਰਮ ਪ੍ਰਦਾਨ ਕਰਦੇ ਆ। ਸਾਡੇ ਕੋਲ ਜਿਵੇਂ ਕਿ ਤੁਸੀਂ ਦੇਖਦੇ ਹੋ ਦੇਸੀ ਗੁੜ ਹੈਗਾ, ਸਾਡੇ ਕੋਲ ਵੈਰਾਈਟੀਜ਼ ਆਫ ਗੁੜ ਹੈ, ਜਿਹੜੇ ਛੇ ਟਾਈਪ ਆਫ ਵੈਰਾਈਟੀ ਹੈਗੀ ਹੈ। ਸਾਡੇ ਕੋਲ ਜੈਗਰੀ ਹੈਗੀ ਹੈ, ਜੈਗਰੀ ਪਾਊਡਰ ਹੈਗਾ ਹੈ। ਸਾਡੇ ਕੋਲ ਹਲਦੀ ਹੈਗੀ ਫਾਰਮਰ ਦੇ ਦੁਆਰਾ ਤਿਆਰ ਕੀਤੀ ਗਈ। ਸਾਡੀ ਆਪਣੀ ਬਾਸਮਤੀ ਹੈਗੀ ਆ।
ਠੀਕ ਹੈ ਜੀ।
ਸਪੈਸ਼ਲ ਗਿਆਰਾਂ ਇੱਕੀ ਹੈਗੀ ਹੈ। ਸਾਡੇ ਮ- ਗਰਮ ਮਸਾਲੇ, ਸਾਡੇ ਕੋਲ ਅਚਾਰ, ਡਿਫਰੈਂਟ ਟਾਈਪਸ ਆਫ ਅਚਾਰ ਹੈਗੇ ਆ।
ਕੀ ਬਾਤ! ਠੀਕ ਹੈ ਜੀ,
ਸਾਡੇ ਕੋਲ ਆਪਣੇ ਫਾਰਮਰ ਦੁਆਰਾ ਤਿਆਰ ਕੀਤਾ ਗਿਆ ਸਰੋਂ ਦਾ ਤੇਲ ਹੈਗਾ ਹੈ।
ਠੀਕ ਹੈ ਜੀ। ਇਹ ਸਰ ਸਭ ਕੁਝ ਆਰਗੈਨਿਕ ਆ?
ਸਾਡੇ ਸਰ, ਆਪਾਂ ਆਰਗੈਨਿਕ ਨਹੀਂ ਕਹਿ ਸਕਦੇ, ਪਰ ਪਿਓਰ ਹੈਗਾ, ਪਿਓਰਿਟੀ ਹੈਗੀ ਹੈ, ਇਹਦੇ ਵਿੱਚ ਕੋਈ ਮਿਕਸ ਨਹੀਂ ਹੈਗਾ।
ਠੀਕ ਹੈ ਜੀ,
ਆਰਗੈਨਿਕ ਦੇ ਤੌਰ ਤੇ ਕੁਝ ਨੌਬਸ ਨੂੰ ਕਲੀਅਰ ਕਰਨਾ ਪੈਂਦਾ। ਸਾਡੇ ਫਾਰਮਰਸ ਹੌਲੀ ਹੌਲੀ ਆਪਾਂ ਉਹਨਾਂ ਨੂੰ ਉਸ ਤੇ ਲਿਆ ਰਹੇ ਹਾਂ ਤੇ ਕੁਝ ਟਾਈਮ ਦੇ ਬਾਅਦ ਆਪਾਂ ਇਸ ਚੀਜ਼ ਨੂੰ ਆਰਗੈਨਿਕ ਦੇ ਉੱਤੇ ਲੈ ਕੇ ਜਾਵਾਂਗੇ।
ਠੀਕ ਹੈ, ਠੀਕ ਹੈ ਜੀ।
ਤੇ ਸਾਡੇ ਨਾਲ ਜਿਹੜੇ ਸੈਲਫ ਹੈਲਪ ਗਰੁੱਪ ਜੁੜੇ ਆ, ਉਹਨਾਂ ਦੁਆਰਾ ਤਿਆਰ ਕੀਤੇ ਗਏ ਸਾਡੇ ਕੋਲ ਮੁਰੱਬੇ ਹੈਗੇ ਆ, ਜੂਸਿਸ ਹੈਗੇ ਆ, ਸ਼ਰਬਤ ਹੈਗੇ ਆ, ਇਹ ਅਲੱਗ-ਅਲੱਗ ਚੀਜ਼ਾਂ ਹੈਗੀਆਂ ਸਾਡੀਆਂ।
ਜੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਚਲੋ, ਬਹੁਤ ਵਧੀਆ ਲੱਗਾ ਜੀ ਇਹ ਜਾਣ ਕੇ ਸਭ ਕੁਝ।
ਠੀਕ ਹੈ ਸਰ, thank you ਜੀ, thank you, welcome.
ਠੀਕ ਹੈ ਜੀ, thank you very much ਜੀ। ਤੇ ਹਾਂਜੀ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਇਹ ਵਲੌਗ ਮੈਨੂੰ ਜਰੂਰ ਦੱਸਣਾ। Nature Fest ਦੋ ਹਜ਼ਾਰ ਪੱਚੀ ਹੁਸ਼ਿਆਰਪੁਰ ਦੇ ਵਿੱਚ ਹੋਇਆ, ਉਹਦੇ ਕੁਝ ਕੁ ਸਟਾਲਾਂ ਨੂੰ ਕਵਰ ਕੀਤਾ ਮੈਂ, ਤੇ ਮੈਨੂੰ ਜਰੂਰ ਦੱਸਣਾ ਤੁਹਾਨੂੰ ਇਹ ਵਲੌਗ ਕਿਸ ਤਰ੍ਹਾਂ ਲੱਗਾ। ਨੈਕਸਟ ਵਲੌਗ ਵਿੱਚ ਮਿਲਾਂਗੇ। Till then take care, bye bye.